ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਬਲੌਗ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਲੱਗ ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਸੀ ਪਟਿਆਲੇ ਦਾ Kisan mela, ਤੇ ਅੱਜ ਆਪਾਂ Kisan mela ਦੂਜਾ ਪਾਰਟ ਲੈ ਕੇ ਆਏ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ। ਅੱਜ ਆਪਾਂ ਇਹ Kisan mela ਪਟਿਆਲੇ ਦਾ ਜਿਹੜਾ ਕਿ ਰੌਣੀ ਲੱਗਿਆ ਹੋਇਆ, ਤੇ ਚੱਲਦੇ ਆ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਆ ਤੇ ਤੁਹਾਨੂੰ ਅੱਜ ਆਪਾਂ ਦੂਜਾ ਪਾਰਟ ਦਿਖਾ ਰਹੇ ਹਾਂ। ਲਓ ਵੀ, ਬਹੁਤ ਇਕੱਠ ਜਿਹੜਾ ਕਿਸਾਨ ਮੇਲੇ ਤੇ ਹੋ ਚੁੱਕਿਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਲੱਗਿਆ ਹੋਇਆ ਜੀ ਕ੍ਰਿਸ਼ੀ ਵਿਗਿਆਨ ਕੇਂਦਰ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਦਾ, ਤੇ ਇਕੱਠ ਬਹੁਤ ਆ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਦੇਖੋ ਵੀ ਇਕੱਠ ਕਿੰਨਾ ਮੇਲੇ ਤੇ। ਤੇ ਅੱਗੇ ਇਹ ਸਟਾਲਾਂ ਦੇ ਇਕੱਠ ਹੀ ਬਹੁਤ ਹੋ ਗਿਆ। ਫਸਲ ਵਿਗਿਆਨ ਵਿਭਾਗ। ਲਓ ਜੀ, ਜਿਵੇਂ ਆਹ ਕਣਕ ਦੀ ਮੈਗਜ਼ੀਨ ਹੋ ਗਈ ਨਾ ਘਾਟ, ਬਸਰੀਮ ਵਿੱਚ ਵੀ ਘਾਟ ਤੇ ਐਵੇਂ ਹੋ ਜਾਂਦਾ ਨਾ। ਲਓ ਜੀ, ਲਓ ਜੀ, ਕਣਕ ਵਿੱਚ ਬਿਜਾਈ ਸਮੇਂ ਗੁੱਲੀ ਡੰਡੇ ਰੋਕਥਾਮ ਲਈ, ਤੇ ਆਹ ਦੇਖੋ ਸਾਰਾ ਇੱਧਰ ਦਿਖਾਇਆ ਗਿਆ। ਲਓ ਜੀ, ਦੇਖੋ, ਤੇ ਆਹ ਆ ਗਏ ਕੀਨੂ, ਆਹ ਵੀ ਕੀਨੂ ਆ, ਆਹ ਡੇਗੀ, ਆਹ ਮਸੰਮੀ, ਆਹ ਸਟਾਰ ਰੂਬੀ, ਇਹ ਸਾਰੇ ਫਲ ਨੇ। ਤੇ ਇਕੱਠ ਬਹੁਤ ਹੋ ਗਿਆ ਜੀ ਮੇਲੇ ਤੇ ਜੇ ਆਪਾਂ ਗੱਲ ਕਰੀਏ। ਲਓ ਜੀ, ਲਓ ਵੀ, ਤੇ ਇੱਧਰ ਸਟੇਜ ਤੇ ਵੀ ਇਕੱਠ ਬਹੁਤ ਹੋ ਗਿਆ ਜੀ, ਸਾਰੀਆਂ ਕੁਰਸੀਆਂ ਫੁੱਲ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਸਾਰਾ ਮੰਨ ਲਾ ਕਿ ਫੂਡ ਪ੍ਰੋਸੈਸਿੰਗ ਹੋ ਗਿਆ ਜਾਂ ਬੀਜ ਵਾਲਾ ਨਾ ਸਾਰਾ ਵਿਭਾਗ ਉਹ ਆ ਗਿਆ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਤੇ ਸਾਰਾ ਉਹਨਾਂ ਦਾ ਆ ਗਿਆ ਇਹ। ਲਓ ਜੀ, ਹਵਾ ਰਹਿਤ ਪੈਕਿੰਗ ਆ ਗਈ। ਤੇ ਲਓ ਜੀ, ਤੇ ਅੱਗੇ ਚੱਲਦੇ ਹਾਂ ਜੀ। ਤੇ ਜੇ ਆਪਾਂ ਗੱਲ ਕਰੀਏ, ਇਕੱਠ ਬਹੁਤ ਜ਼ਿਆਦਾ ਹੋ ਗਿਆ ਜੀ ਮੇਲੇ ਤੇ। ਲਓ ਜੀ, ਅਮਰੂਦ ਬਾਈ ਹੁਣੀ ਲੈ ਕੇ ਚੱਲੇ, ਤੇ ਬਿਸਕੁਟ, ਲੱਡੂ।
ਲਓ ਜੀ, ਤੇ ਇੱਧਰ ਤੁਹਾਨੂੰ ਦਿਖਾਉਣੇ ਆਪਾਂ ਬਲੈਨੋ, ਬਲੈਨੋ ਆ ਇਹ ਮਰੂਤੀ ਸੁਜ਼ੂਕੀ ਦੀ ਬਲੈਨੋ। ਲਓ ਵੀ, ਤੇ ਆ ਗਈ ਬਲੈਨੋ। ਤੇ ਪਹਿਲੀ ਜੇ ਆਪਾਂ ਤੁਹਾਨੂੰ ਸਵਿਫਟ ਦਿਖਾਤੀ ਆ, ਆ ਵੀ ਮਰੂਤੀ ਸੁਜ਼ੂਕੀ ਦੀ ਆ, ਦੇਖਦੇ ਹਾਂ ਆਪਾਂ ਇੱਕ ਮਿੰਟ। ਨਹੀਂ, ਇਹ ਟਾਟਾ ਦੀ ਆ, ਪੰਚ ਬੈਟਰੀ ਵਾਲੀ ਹੋਊ। ਆਹ ਨੈਕਸੌਨ ਆ ਗਈ, ਆਹ ਟਾਟਾ ਦੀ ਆ ਗਈਆਂ। ਤੇ ਆਹ ਹਾਰਦਿਕ ਸਵਾਗਤ ਬਾਈ PAU। ਲਓ ਜੀ, ਲਓ ਜੀ, ਤੇ ਪਿਓਰ। ਤੇ ਜੇ ਆਪਾਂ ਗੱਲ ਕਰੀਏ ਨਾ ਵੇਟ ਹੈਲਥ ਦੇ, ਵੇਟ ਹੈਲਥ 200 ਗ੍ਰਾਮ। ਅੱਗੇ ਚੱਲਦੇ ਹਾਂ ਜੀ, ਅੱਗੇ ਤੁਹਾਨੂੰ ਦਿਖਾਉਣੇ ਆ ਆਪਾਂ ਹੋਰ। ਲਓ ਜੀ, ਤੇ ਇਕੱਠ ਦੀ ਜੇ ਆਪਾਂ ਗੱਲ ਕਰੀਏ, ਇਕੱਠ ਬਹੁਤ ਜ਼ਿਆਦਾ ਹੋ ਗਿਆ ਜੀ ਮੇਲੇ 'ਤੇ, ਤੇ ਪੈਰ ਧਰਨ ਨੂੰ ਥਾਂ ਨਹੀਂ ਹੈਗਾ ਹੁਣ ਤਾਂ ਜੇ ਆਪਾਂ ਗੱਲ ਕਰੀਏ। ਆ ਗਿਆ ਬਿਜਲੀ ਦਾ ਸਮਾਨ ਸਾਰਾ। ਲਓ ਵੀ ਦੇਖੋ ਸਾਰਾ, ਆ ਮੈਟ। ਲਓ ਵੀ, ਤੇ ਅੱਗੇ ਮੂਹਰੀ ਆਪਾਂ ਪਹਿਲੀ ਵੀਡੀਓ ਤੁਹਾਨੂੰ ਦਿਖਾਤੀ, ਇੱਧਰੋਂ ਸਟਾਲ। ਹੁਣ ਆਪਾਂ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਤੇ ਇਕੱਠ ਦੀ ਜੇ ਗੱਲ ਕਰੀਏ, ਇਕੱਠ ਤੁਸੀਂ ਦੇਖ ਸਕਦੇ ਹੋ ਕਿੰਨਾ ਹੋ ਚੁੱਕਿਆ ਜੀ ਕਿਸਾਨ ਮੇਲੇ ਤੇ। ਤੇ ਆਪਾਂ ਨੂੰ ਵੀਡੀਓ ਬਣਾਉਣੀ ਵੀ ਔਖੀ ਹੋ ਰਹੀ ਹੈ ਕਿਉਂਕਿ ਧੱਕਾ ਪੈ ਰਿਹਾ ਫੁੱਲ, ਇਕੱਠ ਬਹੁਤ ਜ਼ਿਆਦਾ ਹੋ ਗਿਆ। ਤੇ ਇੱਕ ਤਾਂ ਥੋੜ੍ਹਾ ਜਿਹਾ ਲੇਟ ਸ਼ੁਰੂ ਹੋਇਆ ਨਾ Kisan mela, ਤੇ ਹੁਣ ਇੱਕਦਮ ਇਕੱਠ ਹੋ ਗਿਆ ਬਹੁਤ ਜ਼ਿਆਦਾ। ਲਓ ਵੀ ਆ ਗਿਆ ਘਲਾੜ ਦਾ ਗੁੜ, ਸਰਾਉਂ ਐਂਡ ਗਿੱਲ ਜ਼ਿਮੀਂਦਾਰ, ਘਰ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਜਿਵੇਂ ਗੁੜ, ਅਚਾਰ ਹੈ ਨਾ, ਐਵੇਂ ਸਾਰਾ। ਲਓ ਵੀ
ਆਮਲਾ ਮੁਰੱਬਾ ਮਿਲ ਜੂਗਾ, ਕੈਂਡੀ ਆ ਸਨ ਡਰਾਈ ਆ ਜੀ।
ਦੇਖੋ ਵੀ,
ਇਹ ਧੁੱਪ 'ਚ ਸੁਕਾਈ ਹੋਈ ਆ ਆਪਣੇ, ਇੱਕ ਮੁਰੱਬਾ ਵੀ ਹੈਗਾ ਸਰ।
ਤੇ ਆਹ ਆ ਗਿਆ ਜਿਵੇਂ ਰਸੋਈ ਦਾ ਸਮਾਨ ਹੈ ਨਾ, ਕਟਰ ਵਗੈਰਾ ਸਾਰੇ। ਲਓ ਵੀ ਤੁਸੀਂ ਮਿੰਟਾਂ 'ਚ ਸਬਜ਼ੀਆਂ ਕੱਟ ਸਕਦੇ ਹੋ ਹੁਣ। ਤੇ ਸਪਰੇਅ ਪੰਪ, ਸਪਰੇਅ ਪੰਪ ਨਹੀਂ, ਆਪਾਂ ਇਹਨੂੰ ਟਰੈਕਟਰ ਵਾਲਾ ਦੂਆ ਵੱਡਾ ਕਹਿ ਸਕਦੇ ਸਪਰੇਅ ਵਾਲਾ। ਲਓ ਜੀ, ਤੇ ਆਹ ਸਾਰੇ ਐਪਲੀਮੈਂਟ ਆ ਗਏ ਜੀ ਇੱਧਰ। ਲਓ ਜੀ, ਤੇ ਬਹੁਤ ਇਕੱਠ ਹੋ ਗਿਆ ਜੀ ਜੌਂਡੀਅਰ। ਤੇ ਇਸ ਨੂੰ ਮੈਂ ਪਹਿਲੀ ਵੀਡੀਓ 'ਚ ਸਾਰੇ ਆਪਾਂ ਦਿਖਾਤੇ ਆ। ਲਓ ਵੀ, ਤੇ ਲਓ ਵੀ ਅੱਗੇ ਆ ਗਿਆ ਪਲਾਸਟਿਕ ਦਾ ਪੀੜ੍ਹੀਆਂ, ਸਾਰਾ ਸਮਾਨ ਆ ਗਿਆ, ਕੱਪ ਹਨਾ, ਐਵੇਂ ਸਾਰਾ ਸਮਾਨ ਆ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਆ ਗਏ ਬਾਈ ਹੁਣ ਇੱਧਰ।
ਤੇ ਲਓ ਵੀ ਕੱਚੀ ਘਾਣੀ, ਆਲਸੀ ਤੇਲ ਤੇ ਇੱਧਰ ਹਲਦੀ, ਸ਼ੱਕਰ ਹਨਾ ਸਾਰਾ। ਤੇ ਅੱਗੇ ਆ ਗਏ LT ਵਾਲੇ ਸਟਾਰਟਰ, ਦਿਖਾਉਣੇ ਤੁਹਾਨੂੰ LT ਵਾਲਿਆਂ ਦੇ ਆਪਾਂ। ਆਹ ਦੇਖੋ ਜੀ, ਲਓ ਵੀ LT ਵਾਲਿਆਂ ਦਾ। ਤੇ ਫਿਟਿੰਗ ਬਹੁਤ ਸੋਹਣੀ ਆ ਜੇ ਆਪਾਂ ਗੱਲ ਕਰੀਏ। ਲਓ ਜੀ, ਲਓ ਜੀ। ਤੇ ਅੱਗੇ ਆ ਗਿਆ ਜੀ ਤਾਰਾ ਗਰੁੱਪ ਵਾਲੇ ਫੀਡ ਵਾਲੇ, ਆਹ ਤਾਰਾ ਫੀਡ ਪਈ ਆ। ਲਓ ਜੀ। ਤੇ ਆਹ ਤੁਹਾਨੂੰ ਆਪਾਂ ਪਿਛਲੀ ਵੀਡੀਓ ਦਿਖਾਈ ਦਿੱਤਾ ਸੀ ਟਰੈਕਟਰ। ਦੇਖੋ ਜੀ, ਇਹ ਆ ਜੀ ਡਿਜੀ ਟਰੈਕ। ਤੇ ਇੱਧਰ ਆ ਗਿਆ ਕਟੱਪਾ। ਲਓ ਜੀ। ਤੇ ਇੱਧਰ ਆ ਗਿਆ ਦਸ਼ਮੇਸ਼ ਦਾ ਰੇਟ ਦੱਸਿਆ ਬਾਈ, ਡਿਸਕਾਊਂਟ ਆ ਮੇਲੇ ਕਰਕੇ। ਦਸ਼ਮੇਸ਼ 512 ਤੇ ਇਹਦਾ ਰੇਟ ਇੰਨਾ ਜੀ, ਡਿਸਕਾਊਂਟ ਇੰਨਾ, 1000 ਰੁਪਈਆ, 10,000, 8 ਫੁੱਟ ਦਾ। ਤੇ ਆਹ ਆ ਗਿਆ ਜੀ, ਰੇਟ ਇੰਨਾ, ਡਿਸਕਾਊਂਟ ਇੰਨਾ ਇਹਦਾ, ਦੇਖ ਸਕਦੇ ਹੋ ਸਾਰਾ। ਤੇ ਆਹ ਆ ਗਿਆ ਜੀ ਦਸ਼ਮੇਸ਼ ਵਾਲਿਆਂ ਦਾ, ਮਲੇਰਕੋਟਲੇ ਵਾਲਿਆਂ ਦਾ। ਲਓ ਜੀ, ਤੇ ਇਕੱਠ ਬਹੁਤ ਆ ਜੀ। ਆਹ ਫਰੂਟ ਪ੍ਰੋਡਕਟ ਆ ਗਏ, ਫਰੂਟ ਆ ਗਿਆ ਜੀ। ਲਓ ਜੀ। ਤੇ ਅੱਗੇ ਆ ਪਸ਼ੂਆਂ ਦੀ ਆ ਗਈ ਦਵਾਈ। ਤੇ ਆ ਗਿਆ ਸੋਲਰ। ਲਓ ਜੀ, ਬਿਨਾਂ ਬੈਟਰੀ ਇਨਵਰਟਰ ਸਿੱਧਾ ਸੋਲਰ ਤੇ ਚਲਾਓ। ਤੇ ਜੇ ਆਪਾਂ ਗੱਲ ਕਰੀਏ ਇਕੱਠ ਦੀ, ਇਕੱਠ ਬਹੁਤ ਜ਼ਿਆਦਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਦੇਖੋ ਇਕੱਠ ਬਹੁਤ ਜ਼ਿਆਦਾ ਹੋ ਚੁੱਕਿਆ ਜੀ। ਤੇ ਆ ਬੋਪਰ ਐਪ ਤੁਹਾਨੂੰ ਪਹਿਲਾਂ ਵੀਡੀਓ ਦਿਖਾਤਾ ਜੀ ਸਟਾਰਟਰ ਇਹਨਾਂ ਦਾ। ਤੇ ਇੱਧਰ ਚੱਲਦੇ ਹਾਂ ਹੁਣ ਆਪਾਂ, ਇੱਧਰ ਵੀ ਆ ਸੋਲਰ ਆ ਗਿਆ ਸਿਸਟਮ। ਤੇ ਦੁੱਧ ਵਧਾਉਣ ਦਾ ਫਾਰਮੂਲਾ।
ਲਓ ਵੀ ਆਹ ਦਵਾਈਆਂ ਨੇ। ਤੇ ਅੱਗੇ ਆ ਗਏ ਹੀਲ ਵੇਟ ਫਾਰਮ ਵਾਲੇ। ਲਓ ਵੀ ਦੇਖੋ ਵੀ, ਤੇ ਇਕੱਠ ਬਹੁਤ ਆ ਮੇਲੇ ਤੇ, ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਆ ਗਏ PSM ਵਾਲੇ ਦੇ ਐਪਲੀਮੈਂਟ। ਤੇ ਆਹ ਆ ਗਿਆ ਜਿਵੇਂ ਆਹ ਪਏ ਨੇ, ਆਉਣੇ ਤੁਹਾਨੂੰ ਇੱਧਰੋਂ। ਆ ਗਏ ਵੀਰੇ ਮਗਰ ਇਹਦੇ ਆਹ। ਲਓ ਜੀ, PSM ਵਾਲਿਆਂ ਦਾ। ਲਓ ਜੀ, ਤੇ ਆਹ ਇੱਧਰ ਹਲ ਆ ਗਏ, ਦੇਖ ਸਕਦੇ ਹੋ। ਤੇ ਆਹ ਬਾਈ ਕਹਿੰਦੇ ਪਾਓ ਸਟੋਰੀ ਤੇ ਜਿੱਤੋ ਇਨਾਮ ਹੈ। ਲਓ ਜੀ, ਤੇ ਇਕੱਠ ਦੀ ਜੇ ਆਪਾਂ ਗੱਲ ਕਰੀਏ, ਇਕੱਠ ਬਹੁਤ ਜ਼ਿਆਦਾ ਆ। ਤੇ ਆਹ ਇੱਧਰ ਆ ਗਏ ਕਰਤਾਰ ਵਾਲੇ। ਲਓ ਵੀ, ਕਰਤਾਰ ਵਾਲਿਆਂ ਦਾ ਆ ਗਿਆ ਇੱਧਰ, ਦੇਖੋ ਜੀ। ਤੇ ਆਹ ਆ ਗਿਆ 4x4 Kartar ਵਾਲਿਆਂ ਦਾ 4x4 global 4x4 ਦੀ ਵੈਜਿੰਗ। ਟਰੈਕਟਰ ਪੂਰਾ ਤਕੜਾ ਜੀ, ਕਰਤਾਰ LED ਲਾਈਟਾਂ ਦੇ ਨਾਲ। ਲਓ ਜੀ, ਦੇਖ ਸਕਦੇ ਹੋ। ਤੇ ਅੱਗੇ ਆ ਗਏ ਪਰਮਿੰਦਰ, ਪਰਮਿੰਦਰ JS। ਲਓ ਜੀ, 10,000 ਡਿਸਕਾਊਂਟ ਆ ਮੇਲੇ ਤੇ, 8 ਫੁੱਟਾ। ਲਓ ਜੀ, ਅੱਗੇ ਆ ਗਿਆ ਰੂਟਾਵੀਟਰ, ਆ ਗਿਆ ਰੂਟਾਵੀਟਰ। ਲਓ ਜੀ, ਤੇ ਉਸ ਤੋਂ ਬਾਅਦ ਆ ਗਈ ਇਹਨਾਂ ਦੀ ਆ ਮਸ਼ੀਨ ਦੂਈ ਮਿੱਟੀ ਵਾਲੀ। ਆਹ ਦੇਖੋ, ਤੇ ਆਹ ਬਾਈ ਹੁਣੀ ਦਿਖਾਉਂਦੇ ਆ ਕਿੱਧਰ ਸਬਜ਼ੀ ਭਬਜੀ ਕੱਟ ਕੇ। ਲਓ ਜੀ,
850 ਦਾ ਦੋ, 800 ਲੈ ਲਓ, ਦੋ ਕੇ ਪੀਸ ਤੇ
ਲਓ ਜੀ।
250 ਵਾਲਾ ਨਹੀਂ।
ਤੇ ਜੇ ਗੱਲ ਆਪਾਂ ਕਰੀਏ ਇਕੱਠ ਦੀ, ਇਕੱਠ ਬਹੁਤ ਜ਼ਿਆਦਾ ਹੋ ਚੁੱਕਿਆ ਜੀ ਮੇਲੇ ਤੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆਹ ਪੱਖਾ ਤੁਹਾਨੂੰ ਪਹਿਲਾਂ ਆਪਾਂ ਦਿਖਾ ਦਿੱਤਾ ਸੀ ਪਹਿਲੀ ਵੀਡੀਓ ਦੇ ਵਿੱਚ। ਤੇ ਬਾਕੀ ਮੈਟ ਡੰਗਰਾਂ ਵਾਲੇ ਹਨਾ, ਐਵੇਂ ਸਾਰੀਆਂ ਢੋਲੀਆਂ। ਲਓ ਜੀ, ਲਓ ਜੀ, ਇਹ ਆ ਸਾਰਾ ਮੇਲਾ। ਲਓ ਵੀ, ਤੇ ਇਕੱਠ ਦੀ ਜੇ ਆਪਾਂ ਗੱਲ ਕਰੀਏ, ਇਕੱਠ ਬਹੁਤ ਹੋ ਚੁੱਕਿਆ ਜੀ ਤੇ ਮੇਲੇ ਦੇ ਉੱਤੇ, ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੋ ਗਿਆ। ਲਓ ਜੀ, ਲਓ ਭਾਈ, ਆਹ ਵੀ ਭਾਈ ਲਾ ਬੁਰਸ਼ ਮਸਾਜ ਕਰਨ ਵਾਲਾ। ਬਾਕੀ ਆਹ ਟਰੈਕਟਰ ਬਾਈ ਉਹਨਾਂ ਨੇ ਸਟਾਰਟ ਕਰਤਾ ਛੋਟਾ। ਲਓ ਦੇਖੋ ਬਈ, ਤੇ ਬਹੁਤ ਇਕੱਠ ਆ ਜੀ। ਤੇ ਗਰਮੀ ਵੀ ਆਪਾਂ ਗੱਲ ਕਰੀਏ, ਗਰਮੀ ਨਹੀਂ ਵੱਟ ਕੱਢੇ ਪਿਆ ਪੂਰੇ। ਤੇ ਆਹ ਕੀ ਚੀਜ਼ ਆ, ਤੁਹਾਨੂੰ ਦਿਖਾ ਦਈਏ। ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਦੱਸਿਓ ਬਾਈ ਚੂਰਨ ਬਾਰੇ।
ਇਹ ਭਾਜੀ ਆਪਣਾ ਉੱਤਮ ਚੂਰਨ ਹੈ, ਬਹੁਤ ਫੇਮਸ ਹੈ ਆਪਣਾ।
ਹਾਂਜੀ,
ਪੰਜਾਬ ਦੇ ਨਾਲ ਲੱਗਦੇ ਸਟੇਟਾਂ 'ਚ ਜਿੰਨੀਆਂ ਵੀ ਨਾਲ ਨਾਲ ਬਹੁਤ ਫੇਮਸ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਗੈਸ ਰਹਿੰਦੀ ਹੈ, ਕਬਜ਼ ਰਹਿੰਦੀ ਹੈ, ਤੇਜ਼ਾਬ ਬਣ ਜਾਂਦਾ ਹੈ, ਪੇਟ ਦੀਆਂ ਬਿਮਾਰੀਆਂ ਨੂੰ ਖਤਮ ਕਰਦਾ ਹੈ।
ਅੱਛਾ ਜੀ।
ਜਿੰਨੀਆਂ ਵੀ ਅੱਜ ਕੱਲ੍ਹ ਪ੍ਰੋਬਲਮ ਹੁੰਦੀਆਂ, ਗੈਸ ਕਬਜ਼ ਦੀ ਹੁੰਦੀਆਂ ਜੀ।
ਹਾਂ, ਗੈਸ ਦੀ ਜ਼ਿਆਦਾ ਆਉਂਦੀ ਹੈ ਜੀ।
ਹਾਂਜੀ, ਹਰੇਕ ਚੀਜ਼ 'ਚ ਮਿਲਾਵਟ ਆ ਰਹੀ ਹੈ, ਉਹਨੂੰ ਖਤਮ ਕਰਦਾ ਹੈ।
ਹਾਂ ਜੀ, ਠੀਕ ਆ ਜੀ,
ਕਬਜ਼ ਨੂੰ ਖਤਮ ਕਰੇਗਾ ਤਾਂ ਸਾਰੀਆਂ ਪ੍ਰੋਬਲਮਾਂ ਸੋਲਵ ਨੇ ਜੀ।
ਠੀਕ ਆ ਜੀ।
ਆਪਣਾ ਗੈਸ ਆ ਤਾਂ ਚੱਟ ਕੇ ਖਾਣਾ ਹੁੰਦਾ ਹੈ, ਕਬਜ਼ ਤੇਜ਼ਾਬ ਹੈ ਗਰਮ ਪਾਣੀ ਨਾਲ, ਪੇਟ ਦਰਦ ਆ ਤਾਜ਼ੇ ਪਾਣੀ ਨਾਲ, ਹਾਜ਼ਮੇ ਲਈ ਖਾ ਲਓ।
ਹਾਂ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਉੱਪਰ ਲਿਖਿਆ ਹੁੰਦਾ ਡੱਬੇ ਦੇ ਤੇ ਬਹੁਤ ਜ਼ਿਆਦਾ ਬੈਨੀਫਿਟ ਨੇ ਇਹਦੇ।
ਕਿੱਥੋਂ ਵੀਰੇ ਆਪਾਂ?
ਆਪਣਾ ਹੈੱਡ ਆਫਿਸ ਰਾਜਪੁਰੇ ਆ ਜੀ ਤੇ ਲੁਧਿਆਣੇ ਆ ਜੀ।
ਠੀਕ ਠੀਕ, ਲੁਧਿਆਣੇ। ਓਕੇ ਜੀ। ਲਓ ਵੀ, ਬੋਲ ਦਿਓ ਜੀ।
ਨੰਬਰ ਨੋਟ ਕਰ ਲਓ ਆਪਣਾ, 7986422624।
ਹਾਂਜੀ, ਓਕੇ,
ਜਿਨ੍ਹਾਂ ਨੇ ਆਪਣੇ ਭਰਾਵਾਂ ਨੇ ਕੰਟੈਕਟ ਕਰਨਾ, ਸਾਨੂੰ ਮਿਲ ਸਕਦੇ ਨੇ ਆਪਣਾ।
ਠੀਕ ਆ ਜੀ, ਧੰਨਵਾਦ ਜੀ। ਤੇ ਲਓ ਵੀ, ਆਪਾਂ ਤੁਹਾਨੂੰ ਦਿਖਾਇਆ ਅੱਜ Kisan mela ਪਟਿਆਲੇ ਦਾ, ਤੇ ਇੱਧਰ ਬੀ ਮਿਲਦੇ ਆ ਮੈਨੂੰ ਲੱਗਦਾ, ਦੇਖਦੇ ਹਾਂ ਆਪਾਂ। ਤੇ ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਦੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਇੱਧਰ ਜਲੇਬੀਆਂ ਜਿਵੇਂ ਹੈ ਨਾ। ਲਓ ਵੀ ਦੇਖੋ, ਤੇ ਆਹ ਇੱਧਰ ਬੀਜ ਆ ਬਾਈ ਹੁਣੀ ਲਾਈ ਆਉਂਦੇ ਆ। ਤੇ ਇੱਧਰ ਬੂਟੇ, ਤੇ ਆਹ ਸਾਰੇ ਬੂਟੇ ਨੇ ਇੱਧਰ, ਤੇ ਇੱਧਰ ਬੀਜ ਸਾਰੇ। ਲਓ ਵੀ, ਤੇ ਬਹੁਤ ਇਕੱਠ ਆ ਜੀ, ਤੇ ਇਕੱਠ ਬਹੁਤ ਜ਼ਿਆਦਾ ਹੋ ਚੁੱਕਿਆ। ਲਓ ਵੀ, ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਪਟਿਆਲੇ ਦਾ Kisan mela ਦਿਖਾਇਆ, ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।